ਸਤਿ ਸ਼੍ਰੀ ਅਕਾਲ ਬਾਈ। ਅੱਜ ਆਪਾਂ ਆਏ ਹਾਂ ਸ਼ਰਮੇ ਜੀ ਤਲਵੰਡੀ ਮੰਡੀ, ਪੂਰੀ ਘੈਂਟ ਘੈਂਟ ਟਰੈਕਟਰ ਬਾਈ ਕੋਲੇ ਤੇ ਬਾਈਆਂ ਨਾਲ ਤੁਹਾਡੀ ਕਰਾਉਂਦੇ ਹਾਂ ਗੱਲਬਾਤ ਤੇ ਆ ਜਾਓ ਕਰਾਂ ਕਰਾਂਗੇ ਗੱਲਬਾਤ। ਹੋਰ ਸ਼ਰਮਾ ਜੀ?
ਕੀ ਹਾਲ ਆ ਭੁੱਲਰਾ?
ਠੀਕ ਹੈ ਜੀ, ਵਧੀਆ।
ਠੀਕ ਹੈ।
ਜਮਾ ਓਕੇ ਜੀ।
ਓਕੇ ਰੱਖੇ ਮਹਾਰਾਜ ਸੱਚੇ ਪਾਤਸ਼ਾਹ। ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ। ਅੱਜ ਬੁੱਧਵਾਰ ਤਲਵੰਡੀ ਸਾਬੋ ਬਾਈ ਮੰਡੀ ਲੱਗਿਆ, ਤੇਰਾਂ ਤਰੀਕ ਆ ਦੋ ਹਜ਼ਾਰ ਚੌਵੀ।
ਹਾਂਜੀ ਹਾਂਜੀ
ਅੱਜ ਨਾ ਬਾਈ ਆਇਆ ਆਪਣੇ ਕੋਲੇ ਵੀਡੀਓ ਦੇਖ ਕੇ, ਆਪਾਂ ਗੱਲ ਕਰਾਉਨੇ ਆ ਬਾਈ ਦੀ। ਬਾਈ ਸਤਿ ਸ਼੍ਰੀ ਅਕਾਲ।
ਅੱਜ ਸਤਿ ਸ਼੍ਰੀ ਅਕਾਲ।
ਬਾਈ ਜੀ ਕਿਹੜਾ ਪਿੰਡ ਆ?
ਆਦਮ ਕੇ ਜੀ।
ਆਦਮ ਕੇ ਬਾਈ ਦਾ ਪਿੰਡ ਆ। ਬਾਈ ਨੇ ਅੱਠ ਸੌ ਪਚਵੰਜਾ ਵੇਚਣਾ ਤੇ ਬਾਈ ਕਹਿੰਦਾ ਸ਼ਰਮੇ ਕੋਲੇ ਜਾਵਾਂ, ਆਪਾਂ ਸ਼ਰਮੇ ਕੋਲੇ ਜਾ ਕੇ ਟਰੈਕਟਰ ਵੇਚਾਂਗੇ। ਤੇ ਪਹਿਲਾਂ ਤਾਂ ਆਪਾਂ ਟਰੈਕਟਰ ਦਿਖਾਉਨੇ ਆ, ਫਿਰ ਬਾਈ ਨਾਲ ਤੁਹਾਡੀ ਕਰਾਊਂ ਗਲਾ ਗੱਲ। ਭੁੱਲਰ ਚਾਰੇ ਪਾਸੋਂ ਟਰੈਕਟਰ ਦਿਖਾ ਦੇ। ਦੋ ਹਜ਼ਾਰ ਵੀਹ ਮਾਡਲ ਆ, ਟੈਂਕੀ ਦੇ ਸਟਾਰਾਂ ਵਾਲੀ, ਪੰਜ ਸਟਾਰ ਆ, ਸੈਂਟਰ ਗੇਅਰ ਦੇ ਵਿੱਚ ਆ, ਟੂ ਸਪੀਡ ਆ, ਸਾਰਾ ਓਰੀਜਨਲ ਆ, ਜ਼ਿਮੀਂਦਾਰ ਟਰੈਕਟਰ ਆ ਬਾਈ ਇਹਦੇ ਇਹ। ਤੇ ਆ ਦੇਖੋ ਹੱਥ ਵਾਲੀ ਇਹ ਲਿਫਟ, ਪਿੱਛੇ ਖੜਾ ਵੀ ਚੱਕ ਸਕਦਾ ਤੂੰ।
ਹੂੰ ਕੀ ਹੈ ਇਹ? ਅੱਛਾ।
ਤੇ ਪੀਟੀਓ ਗੇਅਰ ਆ, ਉਹ ਆ ਗਿਆ ਹੱਥ ਵਾਲਾ ਕਲੱਚ।
ਹੂੰ
ਠੀਕ ਹੈ ਗੱਲ। ਪੀਬੀ ਇਕਵੰਜਾ ਸਰਦੂਲਗੜ੍ਹ ਦਾ ਨੰਬਰ ਆ ਬਾਈ, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਨਾਲ ਦੇ ਟਾਇਰ ਆ ਨਾ ਬਾਈ?
ਹਾਂਜੀ, ਨਾਲ ਦੇ।
ਨਾਲ ਦੇ ਟਾਇਰ ਆ। ਤੁਸੀਂ ਨਵਾਂ ਕਢਾਇਆ ਸੀ?
ਅਸੀਂ ਲੈਤਾ ਸੀਗਾ ਜੀ।
ਨਵਾਂ ਲੈਤਾ ਸੀ ਕਿ ਚੱਲਦਾ?
ਚੱਲਦਾ।
ਚੱਲਦਾ ਲੈਤਾ ਸੀ। ਅੱਛਾ ਭੁੱਲਰੇ ਤੇ ਮਾਰ ਮਾੜਾ ਜਿਹਾ। ਵੀਹ ਮਾਡਲ ਆ, ਛੇ ਲੱਖ ਤੇ ਪੰਜ ਹਜ਼ਾਰ ਡਿਮਾਂਡ ਆ ਬਾਈ ਜੀ, ਛੇ ਲੱਖ ਪੰਜ ਹਜ਼ਾਰ ਡਿਮਾਂਡ ਆ।
ਹਾਂਜੀ ਹਾਂਜੀ।
ਕਾਪੀ ਤੁਹਾਡੇ ਨਾਂ? ਬਾਈ ਦੇ ਕਾਪੀ ਨਾ, Aadhaar card, PAN card, vote card, ਜੋ ਮਰਜ਼ੀ ਲੈ ਜਾਓ ਬਾਈ ਤੋਂ, ਜਿਹੜਾ ਮਰਜ਼ੀ ਲੈ ਜਾਓ।
ਹਾਂਜੀ, ਕਾਗਜ਼ ਪੱਤਰ ਸਾਰਾ ਸਹੀ ਹੈ।
ਠੀਕ ਹੈ ਬਾਈ ਜੀ, ਕਿੰਨੇ ਪੈਸਿਆਂ ਨੂੰ ਦਿਓਗੇ?
ਇਹ ਸੌ ਪਝੱਤਰ ਹੋਇਆ ਜੀ।
ਪੰਜ ਲੱਖ ਤੇ ਪਚੱਤਰ ਹਜ਼ਾਰ ਕਹਿੰਦਾ ਬਾਈ, ਤੇ ਪੰਜ ਲੱਖ ਤੇ ਸੱਠ ਹਜ਼ਾਰ, ਸੋਰੀ ਪੰਜ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਕਹਿਦਾ, ਸੱਤਰ ਕਹਿਦਾ ਅੰਕਲ, ਪੰਜ ਲੱਖ ਸੱਤਰ ਹਜ਼ਾਰ ਦਾ ਲੈ ਜਾਓ। ਬਾਈ ਦਾ ਆਪਾਂ ਮੋਬਾਈਲ ਨੰਬਰ ਦੱਸਦੇ ਹਾਂ। ਬਾਈ ਜੀ ਮੋਬਾਈਲ ਨੰਬਰ ਬੋਲਿਓ ਤੁਹਾਡਾ।
ਅਠਾਨਵੇਂ ਸੱਤ ਸੌ ਛਿਆਹਠ ਜੀ।
ਅਠਾਨਵੇਂ ਸੱਤ ਸੌ ਛਿਆਲੀ ਅਠਾਨਵੇਂ ਸੱਤ ਸੌ ਛਿਆਹਠ ਅਠਾਈ ਚਾਰ ਸੌ ਸਤੱਤਰ।
ਛਿਆਹਠ। ਅਠਾਈ ਚਾਰ ਸੌ ਸਤੱਤਰ।
ਬਾਈ ਦਾ ਪਿੰਡ ਆ ਆਦਮਕੇ, ਮਾਨਸਾ ਜ਼ਿਲ੍ਹਾ, ਸਰਦੂ ਆਪਣੇ ਬੁਢਲਾਡੇ ਕੋਲੇ ਨਾ ਇਹ, ਸਰਦੂਲਗੜ੍ਹ ਦੇ ਕੋਲੇ ਆ ਬਾਈ।
ਆਦਮ ਕੇ ਜੀ। ਹਾਂਜੀ। ਇਹ ਸਰਦੂਲਗੜ੍ਹ ਕੋਲ ਜੀ।
ਬਾਈ ਨਾਲ ਸਿੱਧਾ ਕੰਟੈਕਟ ਕਰ ਲਓ, ਵਿੱਚ ਨਹੀਂ ਕੱਟਿਆ ਜਾਣਾ, ਲੋਨ ਫਾਈਨੈਂਸ ਹੋ ਜਾਊਗਾ।
ਠੀਕ ਹੈ।
ਠੀਕ ਆ ਬਾਈ ਜੀ। ਤੇ ਜੇ ਸਾਡਾ ਫੋਨ, ਸਾਡੀ ਵੀਡੀਓ ਦੇਖ ਕੇ ਕੋਈ ਆਇਆ, ਫੋਨ ਆਇਆ ਜਾਂ ਤੂੰ ਆਇਆ, ਤੇ ਮਾਨਤਾਨ ਕਰ ਦੋਗੇ ਮਾੜਾ ਮੋਟਾ?
ਹਾਂਜੀ ਹਾਂਜੀ।
ਲਓ ਜੀ ਮਾਨਤਾਨ ਬਾਈ ਕਰ ਦੂਗਾ, ਬਾਈ ਨਾਲ ਕੰਟੈਕਟ ਕਰ ਲਿਓ, ਬਾਈ ਦੇ ਨਾਂ ਹੀ ਆ। ਠੀਕ ਆ। ਇਸ ਤੋਂ ਬਾਅਦ ਦਿਖਾਉਣੇ ਬਾਈ ਆਪਾਂ ਉਨਾਹਠ ਗਿਆਰਾਂ। ਠੀਕ ਹੈ ਗੱਲ, ਸਤਾਨਵੇਂ ਮਾਡਲ ਉਨਾਹਠ ਗਿਆਰਾਂ, ਆਓ ਤੇ ਆਪਾਂ ਦਿਖਾਉਣੇ ਆ।
ਉਨਾਹਠ ਗਿਆਰਾਂ ਸਤਾਨਵੇਂ ਮਾਡਲ ਆ ਬਾਈ, ਪੰਜਾਬ ਨੰਬਰ ਆ ਪੀ ਬੀ ਸੱਠ ਜ਼ੀਰੋ ਨੌ ਸੌ ਛਪੰਜਾ ਨੰਬਰ ਆ ਟਰੈਕਟਰ ਦਾ। ਠੀਕ ਹੈ, ਟਾਇਰ ਹੈਗਾ ਸੱਤਰ ਕੁ ਪੈਸੇ, ਮੂਹਰਲੇ ਬਿਲਕੁਲ ਨਵੇਂ ਆ ਬਾਈ। ਡੰਡਾ ਫੱਟੀ ਛਤਰੀ ਹੈਗੀ ਆ ਬਾਈ ਜੀ?
ਹਾਂ ਬਾਈ, ਸਾਰਾ ਕੁਝ ਨਾਲ।
ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ ਬਾਈ। ਡੰਡਾ ਅਸੀਂ ਮੰਡੀਆਂ 'ਚ ਨਹੀਂ ਲੈ ਕੇ ਆਉਂਦੇ, ਕਈ ਬਾਈ ਕੋਈ ਸ਼ਰਾਰਤੀ ਅਨਸਰ ਨਿਕਲ ਕੇ ਲੈ ਜਾਂਦਾ ਕੱਢ ਕੇ। ਪਾਵਰ ਸਟੀਅਰਿੰਗ ਹੈ ਤਾਂ
ਪਾਵਰ।
ਆ ਪਾਵਰ ਵੀ ਇਹ ਦਿਖਾ ਦੀ ਮਾੜਾ ਜਿਹਾ ਭੁੱਲਰ। ਪਾਵਰ ਸਟੀਅਰਿੰਗ ਆ ਬਾਈ, ਰੀਜਨਲ ਹੀ ਇਹ ਤਾਂ ਹਨਾ?
ਹਾਂ, ਰੇਨ ਵਾਲਾ।
ਰੀਜਨਲ ਵਾਲਾ ਟਰੈਕਟਰ ਬਾਈ। ਤੇ ਕਾਪੀ ਕਾਗਜ਼ ਸਹੀ ਆ ਬਾਈ?
ਨਾ, ਕਾਪੀ ਕਾਗਜ਼।
ਸਤਾਨਵੇਂ ਮਾਡਲ ਆ ਭੁੱਲਰ ਤੇ ਮਾਰ ਦੇ ਕੈਮਰਾ। ਦੋ ਲੱਖ ਤੇ ਪੰਤਾਲੀ ਹਜ਼ਾਰ ਲਿਖੀ ਬੈਠਾ ਬਾਈ, ਕਿੰਨੇ ਦਾ?
ਜੇ ਕੋਈ ਸ਼ਰਮੇ ਦੀ ਵੀਡੀਓ ਦੇਖ ਕੇ ਆਉਂਦਾ, ਆਪਾਂ ਟਰੈਕਟਰ ਦੋ ਲੱਖ ਦਸ ਹਜ਼ਾਰ ਦਾ ਦੇ ਦਾਂਗੇ ਬਾਈ। ਹਾਂ ਜਾਂ ਨਾ ਬਸ।
ਚੱਲ ਦੋ ਪੰਜ ਦਾ ਦੇ ਦੇ।
ਦੋ ਪੰਜ ਦਾ ਦੇ ਦਾਂਗੇ।
ਦੋ ਲੱਖ ਤੇ ਪੰਜ ਹਜ਼ਾਰ ਦਾ ਦੇ ਦਿਓ, ਬਾਕੀ ਭਰਿੰਡਾ ਛੇੜੇ ਤੋਂ ਪਤਾ ਲੱਗੂ। ਆ ਜਾ ਬਾਈ। ਉਦੋਂ ਬਾਅਦ ਦੇ ਵਿੱਚ ਆ ਗਿਆ ਬਾਈ ਤਰਵੰਜਾ ਦਸ, ਝੋਟਾ ਟਰੈਕਟਰ ਹੁੰਦਾ ਬਾਈ ਇਹ, ਦੋ ਹਜ਼ਾਰ ਛੇ ਮਾਡਲ ਆ, ਐਲ ਟੀ ਮਾਡਲ ਆ ਵੀਰੇ। ਟਾਇਰ ਹੈਗਾ ਬਾਈ ਨੱਬੇ ਪੈਸੇ, ਸਾਰਾ ਓਰੀਜਨਲ ਟਰੈਕਟਰ, ਸੋਹਣਾ ਬਹੁਤ ਹੈ। ਖੈਰ ਬਾਈ, ਡੰਡਾ ਫੱਟੀ ਛਤਰੀ ਇਹਦੇ ਨਾਲ ਵੀ ਹੈਗੀ ਆ, ਤੇ ਥੋੜਾ ਬਹੁਤਾ ਜੇ ਕਿਸੇ ਪਾਸੋਂ ਪੇਂਟ ਹੋਇਆ ਬਾਈ, ਕੁਝ ਕਹਿ ਨਹੀਂ ਸਕਦਾ ਮੈਂ। ਠੀਕ ਹੈ ਗੱਲ, ਸੈਲਫ ਸਟਾਰਟ ਆ, ਬੈਟਰੀ ਬੂਟਰੀ ਵਧੀਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਪਾਵਰ ਸਟੀਅਰਿੰਗ ਦੇ ਵਿੱਚ ਆ ਬਾਈ, ਚੈਲ ਦਾ ਲੋਗੋ ਲੱਗਿਆ ਮੂਹਰੇ। ਤਿੰਨ ਨੱਬੇ ਲਿਖੀ ਬੈਠਾ, ਕਿੰਨੇ ਦਾ?
ਪਝੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ।
ਚਲੋ ਸੱਤਰ ਹਜ਼ਾਰ ਦਾ ਹੋ ਗਿਆ, ਹੋ ਗਿਆ। ਬੋਲਦੇ ਗੁਰੂ। ਹਾਂ, ਨੰਬਰ ਕਿੱਥੋਂ ਦਾ ਇਹ?
ਹਾਂਜੀ, ਦੇ ਦਾਂਗੇ। ਐਚ ਆਰ ਵੀਰੇ।
ਹਰਿਆਣਾ ਨੰਬਰ ਹੈ, ਇਹਨੂੰ ਸੀ ਨਹੀਂ ਮਿਲਣੀ, ਐਫ ਮਿਲੂਗਾ। ਬਾਈ ਤੇਰਾ ਮੋਬਾਈਲ ਨੰਬਰ ਕਿੰਨਾ?
ਚੁਰਾਨਵੇਂ ਛੇ ਪੈਂਤੀ ਬਾਈ ਤਿਰਾਸੀ ਤਿੰਨ ਸੌ ਦੋ।
ਬਾਈ ਨਾਲ ਕੰਟੈਕਟ ਕਰ ਲਿਓ ਉਨਾਹਠ ਗਿਆਰਾਂ ਤੇ ਤਰਵੰਜਾ ਦਸ ਬਾਰੇ। ਉਦੋਂ ਬਾਅਦ ਦੇ ਵਿੱਚ ਚਾਰ ਸੌ ਪਚੱਤਰ ਮਹਿੰਦਰਾ ਆ ਗਿਆ ਬਾਈ, ਮਾਡਲ ਹੈਗਾ ਪੂਰਾ ਦੋ ਹਜ਼ਾਰ।
ਨਹੀਂ ਬਾਬੂ ਦੇ ਚੱਲ ਬੋਲ ਦਾਂਗੇ ਆਪਾਂ।
ਤੇ ਚਾਚਾ ਰੇਟ ਕਿੰਨਾ ਲਿਖਿਆ ਇਹ?
ਦੋ ਲੱਖ ਪੰਜ ਹਜ਼ਾਰ।
ਦੋ ਲੱਖ ਤੇ ਪੰਜ ਹਜ਼ਾਰ ਰੁਪਇਆ ਬਾਈ ਨੇ ਰੇਟ ਲਿਖਿਆ। ਠੀਕ ਹੈ, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਤੇ ਟਾਇਰ ਟੱਪਾ ਖੈਰ ਚੰਗੇ ਆ ਬਾਈ, ਹੈਗੇ ਆ ਪਚੱਤਰ ਅੱਸੀ ਪੈਸੇ ਟਾਇਰ ਆ, ਸਾਰਾ ਓਰੀਜਨਲ ਭੂਮੀ ਪੱਤਰ। ਚਾਚਾ ਇਹ ਨੰਬਰ ਇਹਦਾ ਐਚ ਆਰ ਨੰਬਰ ਹੈ, ਐਫ ਏਟ ਮਿਲ ਜੂਗਾ ਬਾਈ, ਨਾ ਇਹ ਨਹੀਂ ਹੁੰਦਾ ਪੁਰਾਣਾ ਕੱਟਿਆ ਜਾਊਗਾ। ਚਾਚਾ ਜੀ ਦੋ ਪੰਜ ਲਿਖੀ ਬੈਠੇ ਹੋ, ਕਿੰਨੇ ਦਾ, ਕਿੰਨੇ ਪੈਸਿਆਂ ਦਾ?
ਦੇ ਦਿਆਂਗੇ ਅੱਸੀ ਦਾ।
ਕੱਲੇ ਅੱਸੀ ਹਜ਼ਾਰ ਦਾ, ਪਚੱਤਰ ਹਜ਼ਾਰ ਦਾ।
ਇੱਕ ਲੱਖ।
ਲਓ ਜੀ ਇੱਕ ਪਚੱਤਰ ਦਾ ਲੈ ਜਾਓ। ਬਾਈ ਦਾ ਮੋਬਾਈਲ ਨੰਬਰ ਆਪਾਂ ਕਰਦੇ ਹਾਂ। ਬਾਈ ਮੋਬਾਈਲ ਨੰਬਰ
ਚੁਰਾਨਵੇਂ ਛੇ ਸੌ ਚੌਂਤੀ ਪੈਂਤੀ ਜ਼ੀਰੋ ਜ਼ੀਰੋ ਤਿੰਨ।
ਚੁਰਾਨਵੇਂ ਛੇ ਸੌ ਚੌਂਤੀ ਪੈਂਤੀ ਜ਼ੀਰੋ ਜ਼ੀਰੋ ਤਿੰਨ, ਬਾਬੂ ਸਿੰਘ ਮਾਨ ਆ ਬਾਈ ਦਾ ਨੰਬਰ, ਬਾਈ ਨਾਲ ਕਰ ਲਿਓ ਕੰਟੈਕਟ। ਠੀਕ ਹੈ ਗੱਲ, ਤੇ ਕੋਈ ਵੀ ਟਰੈਕਟਰ ਲੈਣਾ ਹੋਵੇ ਆਪਣੇ ਨਾਲ ਕਰ ਲਿਓ ਕੰਟੈਕਟ ਬਾਈ। ਤੇ ਇਹਨੂੰ ਕਰ ਲਿਓ ਫੋਲੋ, ਸ਼ਰਮਾ ਤਲਵੰਡੀ ਸਾਬੋ ਵਾਲਾ। ਤੇ ਮੇਰਾ WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ, ਕਾਲਿੰਗ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ। ਤੇ ਇਹਨੂੰ ਕਰ ਲਿਓ ਫੋਲੋ, Bhullar Talwandi Sabo ala. ਠੀਕ ਹੈ ਗੱਲ, ਤੇ ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।